ਰਾਤ ਕੋਈ ਚੁੱਤ ਕਿੜਗੀ ਖੋਲ ਕੇ ਪਿੱਛੋਂ ਗ੍ਰਿਲ ਖੋਲ ਕੇ ਚੋਰੀ ਕਰਕੇ ਚਲ ਗਿਆ ਉਹਨੇ ਕਿ ਕੀ ਕਰ ਗਿਆ ਅਬ ਹੀ ਜਾਣਦਾ ਕਿੰਨਾ ਕਿੰਨਾ ਨੁਕਸਾਨ ਹੋਇਆ 35 ਲੱਖ ਦਾ ਇਨਸਾਨ ਹੋ ਗਿਆ ਕੀ ਕੀ ਚੋਰੀ ਹੋਇਆ ਇਹਦੇ ਕੋਈ 25 ਟੋਲੇ 25 30 ਟੋਲੇ 130 ਟੋਲੇ ਸੋਨਾ ਚੋਰੀ ਹੋ ਗਿਆ ਤੇ 1.5-2 ਲੱਖ ਦਾ ਹਾਰ ਹੀ ਸਾਡੇ ਕੋਲ ਨਗਦ ਪਈ ਦੇ ਉਹ ਤੇ 30 ਹਜ਼ਾਰ ਰੁਪਏ ਦੀ ਨਕਦੀ ਕੈਸ਼ ਹੀ ਉਸ ਕਮਰੇ ਚ ਸਾਡੇ ਕੋਲ ਕਿੰਨੇ ਕਿਹੜੇ ਵਜੇ ਦੀ ਵਾਰਦਾਤ ਹੈ ਬਜੇ ਕੁਛ ਨਹੀਂ ਕਹ ਸਕਦੇ ਰਾਤ ਜਾ ਹਦਾ ਉਹਨਾਂ ਕੀ ਕਿਹੜੇ ਵਜੇ ਆਈ ਕਿਹੜਾ ਕਿਨੂ ਮਿਲੇ ਆ ਤੇ ਘਰ ਦੇ ਵਿੱਚ ਹੈ ਨਹੀਂ ਸੀ ਕੋਈ ਆਈਆਂ ਚਾਰ ਬੰਦੇ ਆਏ ਇਹ ਪਤਾ ਨਹੀਂ ਲੱਗਾ ਹੈਗਾ ਜਿਹਲੇ ਨਹੀਂ ਲੱਗਾ ਪਤਾ ਇਹ ਪਤਾ ਲੱਗਦਾ ਤਾਂ ਘਰ ਦਾ ਕੋਈ ਹਾਂ ਤੇ ਹੁਣ ਪੁਲਿਸ ਵਗੈਰਾ ਆਈ ਪੁਲਿਸ ਆਈ ਰਿਪੋਰਟ ਲਿਖਾਤੀ ਠੀਕ ਕਹਿੰਦੇ ਪੁਲਿਸ ਠੀਕ ਕਹਿੰਦੇ ਕਰਾਂਗੇ ਨਿਵੈਸਟ ਗਿਸ਼ਟ ਕਰ ਲਗੇ ਕੀ ਮੰਗ ਕਰਦੇ ਬੰਤੇ ਹੁੰਦੇ ਮੰਗੇ ਹੀ ਕਰਨੇ ਕਿ ਸਰਚ ਕੀਤੀ ਜਾਣ ਚਾਹੀਦੀ ਐਦਾਂ ਦੀ ਜਾਜੇ ਚੋਰੀਆਂ ਐਦਾਂ ਲਗੀਆਂ ਹੋਣ ਤੇ ਸਾਡੀ ਸਾਡੇ ਦੇਸ਼ ਚ ਸਾਡੀ ਕਾਹਦੀ ਸਿਕਿਉਰਿਟੀ ਆ ਵੀ ਆਰ ਨਾ ਸਕਿਉਰ ਐਡਮਿਨਿਸਟ੍ਰੇਸ਼ਨ ਕੀ ਕਰ ਰਿਹਾ ਜੇ ਇਦਾਂ ਇਦਾਂ ਦੀ ਗਾਚੋਰੀਆਂ ਹਰ ਜਗ੍ਹਾ ਉੱਡਦੀਆਂ ਰੋਹ ਚੋਰੀਆਂ ਉੱਡਦੀਆਂ ਤੇ ਐਡਮਿਨਿਸਟ੍ਰੇਸ਼ਨ ਕੀ ਕਰ ਰਿਹਾ ਇਹ ਸਿਰਫ ਤਨਖਾਹਾਂ ਲੈਣ ਬਾਅਦ ਥੋੜੀ ਹੋਈ ਤੇ ਇਹਨਾਂ ਨੂੰ ਤਨਖਾਹਾਂ ਦੇਣੀ ਸਰਕਾਰ ਨੇ ਵਧੀਆ ਤੇ ਵਧੀਆ ਤਰੀਕੇ ਨਾਲ ਰੱਖਣਾ ਰਾਤ ਨਾਲ ਕੀ ਕੰਮ ਹੈ ਸਰਚ ਕਰਨਾ ਇਹ ਉਹਨਾਂ ਦੀ ਡਿਊਟੀ ਹੈ ਕਰਨਾ ਅਸੀਂ ਦੇ ਆਮ ਨਾਗਰਿਕ ਆ ਗਏ ਸਾਡੇ ਕੋਲ ਕੋਈ ਹਥਿਆਰ ਥੋੜੀ ਜਿਹੜਾ ਅਸੀਂ ਅਡਵਾਂਸ ਕਰ ਸਕਣੇ ਕਿਹਦਾ ਰਾਤ ਮਤਲਬ ਵੀ ਸਵੇਰੇ ਜਦੋਂ ਕੰਮ ਵਾਲੀ ਆਈ ਹੈ ਉਹਨੂੰ ਸੋਚੋ ਸਾਡਾ ਨਾ ਦਰਵਾਜ਼ਾ ਬੰਦ ਸੀਗਾ ਉਹਨਾਂ ਫਿਰ ਉਹ ਮੀਰ ਨੂੰ ਕਿਹਾ ਵੀ ਦਰਵਾਜ਼ਾ ਨਹੀਂ ਖੁੱਲਦਾ ਪਿਆ ਦਾ ਹੈ ਨਾ ਤੇ ਜਦੋਂ ਵੇਖਿਆ ਤੇ ਲੋਕ ਦਰਵਾਜ਼ਾ ਅੰਦਰੋਂ ਪੁੰਨੀਆਂ ਵੱਜੀਆਂ ਹੋਈਆਂ ਸੀ ਫਿਰ ਜਦੋਂ ਬਾਹਰ ਜਾ ਕੇ ਵੇਖਿਆ ਤੇ ਉਹ ਗ੍ਰਿਲ ਪੁੱਟ ਕੇ ਸਾਡੀ ਤੇ ਉਹ ਫਿਰ ਉਹਨਾਂ ਨੇ ਕੀ ਕੀਤਾ ਵੀ ਉਹ ਗ੍ਰਿਲ ਪੁੱਟ ਕੇ ਅੰਦਰ ਵੜੇ ਹੋਈ ਇਸ ਸਟੋਰ ਚ ਸਮਾਨ ਪਿਆ ਐ ਐਕਚੁਅਲੀ ਮੇਰੇ ਬ੍ਰਦਰ ਦੀ ਮੈਰਿਜ ਹੋਈ ਹੈ ਲੈ 10 15 ਦਿਨ ਪਹਿਲਾਂ ਹੀ ਤੇ ਜਿਹੜਾ ਸਾਡਾ ਸਾਰਾ 골ਡ ਗੋਲਡ ਸੀਗਾ ਜਿਹੜਾ ਉਹ ਬੈਂਕ ਚ ਆਪਣਾ ਲੋਕਰ ਚ ਰੱਖਣ ਜਾਣਾ ਸੀਗਾ ਉਸ ਤੋਂ ਪਹਿਲਾਂ ਤੇ ਉਹ ਅਸੀਂ ਪੇਟੀ ਚ ਰੱਖਿਆ ਹੋਇਆ ਸੀ ਸਾਰਾ ਤੇ ਉਹ ਫਿਰ ਰਾਤ ਪੇਟੀ ਚ 골ਡ ਪਲੱਸ ਜਿਹੜਾ ਥੋੜਾ ਬੋਤਾ ਕੈਸ਼ ਸੀਗਾ ਜਿਹੜੇ ਵਿਆਹ ਵਾਲੇ ਹਾਰ ਹੋਰ ਹੁੰਦੇ ਆ ਉਹ ਕੁਝ ਮੇਰੇ ਵਿਆਹ ਵੇਲੇ ਦੇ ਵੀ ਹਾਰ ਕੁਝ ਡੈਡੀ ਦੀ ਰਿਟਾਇਰਮੈਂਟ ਵੇਲੇ ਦੇ ਵੀ ਹਾਰ ਤੇ ਛੋਟੇ ਦੇ ਵਿਆਹ ਵੇਲੇ ਦੇ ਵੀ ਹਾਰ ਜਿਹੜੇ ਹੀ ਉਹ ਵਿੱਚ ਹੈਗੇ ਤੇ ਥੋੜਾ ਕੈਸ਼ ਸੀਗਾ ਤੇ ਉਹ ਲੈ ਗਏ ਹੋਏ ਆ ਫੁੱਟ ਕੇ ਸਾਰਾ ਕੁਝ ਹਾਂਜੀ ਕਿੰਨਾ ਕਿ ਦੇਖੇ ਨੁਕਸਾਨ ਕਿ ਨਾਲ ਲਗਭਗ ਕਿੰਨਾ ਕਰੋਗੇ ਅਗਰ ਆਪਾਂ ਕੋਸਟ ਦੇ ਹਿਸਾਬ ਨਾਲ ਚੱਲੀਏ ਤੇ 20 ਤੋਂ 50 ਲੱਖ ਦੇ ਵਿੱਚ ਵਿੱਚ ਐਸਟੀਮੇਟਡ ਹੈ ਹੀ ਹੈ ਜੀ ਸਾਰਾ ਕੁਝ ਸਾਰਾ ਕੁਝ ਲਾ ਕੇ ਆਪਾਂ ਚੱਲੀਏ ਤੇ ਜੋ ਸਾਡਾ ਅੰਦਾਜ਼ਾ ਹੈਗਾ ਜੋ ਜਿੰਨੇ ਕਿ ਵੈਲਿਊ ਆਪਾਂ ਕੱਢੀ ਹੈ 골ਡ 골ਡ 30 ਪਲੱਸ ਹੀ ਹੋਣਾ ਜੀ ਹਾਂ ਜੀ ਤੇ ਕਿਹਦੇ ਤੇ ਸ਼ੱਕ ਹੈਗਾ ਤੇ ਸ਼ੱਕ ਹੋਣ ਕਿਸੇ ਤੇ ਕੀ ਕਰ ਸਕਦੇਗੇ ਵੀ ਆਪ ਐਕਚੁਅਲੀ ਮੈਂ ਇੱਥੇ ਹੈ ਨਹੀਂ ਸੀ ਪਿਛਲੇ 10 15 ਦਿਨਾਂ ਤੋਂ ਮੈਂ ਆ ਹੀ ਅੰਮ੍ਰਿਤਸਰ ਹੀ ਰਹਿਣਾ ਮੈਂ ਤੇ ਇਹੀ ਕਰੇ ਹੀ ਹੁਣ ਪਤਾ ਨਹੀਂ ਕਿ ਇਹਨੂੰ ਕਿੱ데 ਤੇ ਚੱਕ ਕੀਤਾ ਜਾਂ ਐਸੇ ਕਿਤੇ ਤੇ ਨਹੀਂ ਕੀਤਾ ਕਿਉਂਕਿ ਆਣਾ ਜਾਣਾ ਬਹੁਤ ਘੱਟ ਬੰਦਿਆਂ ਦਾ ਸਾਡੇ ਘਰ ਇੰਨੇ ਜ਼ਿਆਦਾ ਇਦਾਂ ਦਾ ਹੈ ਨਹੀਂ ਲਿਮਟਿਡ ਜਿਹੜਾ ਉਹ ਰਹਿੰਦੇ ਆਪਾਂ ਹੁੰਦੇ ਆਣ ਜਾਣਾ ਜਿਹੜਾ ਹੈਗਾ ਹਾਂਜੀ ਤੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਹਾਂਜੀ ਉਹ ਹੋ ਗਈ ਜੀ ਸ਼ਿਕਾਇਤ ਹੋ ਗਈ ਐਸਪੀ ਸਾਹਿਬ ਨਾਲ ਗੱਲ ਹੋਈ ਉਹਨਾਂ ਨੇ ਫਿਰ ਮੋਬਾਈਲ ਫੋਰੈਂਸਿਕ ਯੂਨਿਟ ਉਹਨਾਂ ਦੇ ਕਹਿਣ ਤੇ ਆਈ ਐਸਐਚਓ ਸਾਹਿਬ ਆ ਕੇ ਗਏ ਆ ਹੁਣੇ ਉਹਨਾਂ ਨੇ ਆਸ਼ਵਾਸ਼ਣ ਦਿੱਤਾ ਵੀ ਆਪਾਂ ਜਿਹੜਾ ਵੀ ਉਹ ਕਰਦਾ ਆ ਤੁਹਾਨੂੰ ਜੋ ਵੀ ਬੰਦੀ ਕਾਰਵਾਈ ਪੂਰੀ ਕਰਦੇ ਆ ਹੁਣ ਜਿਹੜੀ ਮੋਬਾਈਲਿੰਗ ਯੂਨਿਟ ਆਈ ਹੈ ਤੇ ਇਹਨੇ ਹਾਂਜੀ ਇਹਨਾਂ ਨੇ ਕੁਝ ਕੁ ਰਿਕਵਰ ਕੀਤੀਆਂ ਦੇਖੋ ਹੁਣ ਅੱਗੇ ਕੀ ਰਿਪੋਰਟ ਬਣਦੀ ਇਹਨਾਂ ਦੀ ਕੁਝ ਕੁ ਫਿੰਗਰਪ੍ਰਿੰਟ ਵਗੈਰਾ ਇਹਨਾਂ ਨੂੰ ਆਏ ਆ ਨਜ਼ਰ ਤੇ ਉਹਦੇ ਕਰਕੇ ਹਾਂਜੀ ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਕੋਈ ਜਿਹੜੀਆਂ ਚੋਰੀਆਂ ਪ੍ਰਸ਼ਾਸਨ ਤੋਂ ਬਸ ਇਹੀ ਆ ਵੀ ਥੋੜਾ ਜਿਹਾ ਸਤਰਕ ਜਿਹੜਾ ਵੀ ਆ ਵੀ ਮਦਦ ਕੀਤੀ ਜਾਵੇ ਵੀ ਤਾਂ ਥੋੜੀ ਜਣੀਆਂ ਚੋਰੀਆਂ ਚਕਾਰੀਆਂ ਨੂੰ ਰੋਕਣ ਦੇ ਵਿੱਚ ਕੋਈ ਨਾ ਕੁਝ ਪ੍ਰਸ਼ਾਸਨਿਕ ਤੌਰ ਤੇ ਹੋਣਾ ਚਾਹੀਦਾ ਹਨਾ ਸਾਡੇ ਤੋਂ ਵੀ ਜੋ ਵਨਗਹਿਲੀਆਂ ਚਲੋ ਬੰਦਾ ਕਰਦਾ ਹੀ ਆ ਪਰ ਜਿੱਦਾਂ ਵੀ ਹੈ ਹੁਣ ਉਹ ਤੇ ਹੁਣ ਬੰਦੇ ਫੜੇ ਜਾਣੇ ਚਾਹੀਦੇ ਕਿਉਂਕਿ ਗਰੋ ਜਿਹੜੇ ਆ ਉਹ ਫੜੇ ਜਾਣੇ ਚਾਹੀਦੇ ਹਨ ਇਹ ਕੋਈ ਪਹਿਲੀ ਵਾਰ ਦਾਤ ਨਹੀਂ ਹੈਗੀ ਇਸ ਕਲੋਨੀ ਦੇ ਵਿੱਚ ਤੇ ਅੱਗੇ ਵੀ ਹੁੰਦੀਆਂ ਰਹੀਆਂ ਚੋਰੀਆਂ ਤੇ ਉਹ ਤੇ ਤਾਂ ਕਰਕੇ 70 ਨੇ ਇੱਕ ਦਰਸ਼ ਕਲੋਨੀ ਹੈ ਜੀ ਇੱਥੇ ਤੇ ਬਲਵਿੰਦਰ ਸਿੰਘ ਹੁਣ ਨਹੀਂ ਜੀ ਰਹਿਣ ਵਾਲੇ ਸਾਫ ਦਾ ਆਰਮੀ ਮੈਨ ਨੇ ਉਹਨਾਂ ਦੇ ਘਰੇ ਕੱਲ ਦਰਮਿਆਨੀ ਰਾਤ ਨੂੰ ਚੋਰੀ ਹੋਈ ਜੇ ਕੋਈ ਕਰੀਬ 30 ਟੋਲੇ ਸੋਨਾ ਕੋ ਡੇਢ ਲੱਖ ਦੇ ਵਿਆਹ ਵਾਲੇ ਹਾਰ ਸੀਗੇ ਜੀ ਤੇ ਕੋ 25000 ਦੀ ਨਕਦੀ ਸੀ ਕਿਤੋਂ ਨਾਲ ਦੀ ਅਲਮਾਰੀ ਚ ਤੇ ਉਹ ਉਹ ਚੋਰੀ ਹੋਇਆ ਉਹਦੇ ਬਾਰੇ ਹੁਣ ਫਰਦਰ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਸਾਹਮਣੇ ਆਏਗਾ ਉਹ ਪਬਲੀਕ ਦੇ ਸਾਹਮਣੇ ਲਿਆ ਦਿੱਤਾ ਜਾਏਗਾ